ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Aulakh TV channel ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਬੱਗਿਆਣਾ ਤੇ ਜ਼ਿਲ੍ਹਾ ਜਿਹੜਾ ਨੂੰ ਫਰੀਦਕੋਟ ਲੱਗਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੀ ਸਾਹਮਣੇ ਦੋਸਤੋ ਤੁਸੀਂ ਸਕਰੀਨ ਤੇ ਐੱਚ ਐੱਫ ਨਸਲ ਦੀ ਵੈੜ ਦੇਖ ਰਹੇ ਆ, ਇਹ ਬਾਈ ਦੀ ਵਿਕਾਊ ਹੈ, ਫੋਰ ਸੇਲ ਹੈ। ਸੂਈ ਸਵਾਈ ਸੱਜਣੋ ਜਿਹੜੀ ਵੈੜ ਹੈ, ਮਗਰ ਇਹਦੇ ਬੱਚਾ ਵੱਛੀ ਹੈ, ਤੁਸੀਂ ਚੈੱਕ ਕਰ ਸਕਦੇ ਆ। ਤੇ 18 ਲੀਟਰ ਜਿਹੜਾ ਤੋਲਣ ਵਾਲਾ ਦੁੱਧ ਇਹਦੇ ਹੇਠਾਂ ਤਿਆਰ ਹੈ ਦੋ ਟਾਈਮ ਦਾ। 9 ਲੀਟਰ ਦੁੱਧ ਜਿਹੜਾ ਇੱਕ ਡੰਗ ਦਾ ਇਹਦੇ ਹੇਠਾਂ ਤਿਆਰ ਹੈ ਤੇ 18 ਲੀਟਰ ਦੁੱਧ ਦਿਹਾੜੀ ਦਾ ਦੇ ਰਹੀ ਹੈ ਵੈੜ। 20-21 ਕਿਲੋ ਦੁੱਧ ਵੀਰ ਦੱਸਦਾ ਵੀ ਪਾ ਦੂਗੀ। ਤੇ ਰੇਟ ਇਹਦਾ 75,000 ਹੈ। ਤੇ ਬਾਕੀ ਮੌਕੇ ਤੇ ਮਾੜਾ ਮੋਟਾ ਇਹਦੇ ਚੋਂ ਜਿਹੜਾ ਮਾਣ ਤਾਣ ਤੁਹਾਡਾ ਹੋ ਜਾਣਾ। ਤੇ ਜੇ ਕਿਸੇ ਵੀਰ ਦੇ ਵੈੜ ਪਸੰਦ ਆਵੇ ਤੇ ਨੰਬਰ ਬਾਈ ਦਾ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ, ਤੁਸੀਂ ਉਸ ਨੰਬਰ ਤੇ ਕਾਲ ਕਰਕੇ ਖੁਦ ਵਿਜ਼ਿਟ ਕਰਕੇ ਆਪਦੀ ਪੂਰੀ ਤਸੱਲੀ ਨਾਲ ਦੋ ਟਾਈਮ ਚੋ ਕੇ ਜਿਹੜੀ ਵੈੜ ਖਰੀਦ ਸਕਦੇ ਆ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ।